ਅਰਜਨ ਪਾਸ਼ਾ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਗੁਰਿਆਈ ਕਾਲ ਦੌਰਾਨ ਕਈ ਮਹਾਨ ਕਾਰਜ ਕੀਤੇ ਜਿਨ੍ਹਾਂ ਵਿੱਚ ਨਗਰੂ ਸਾਰੀ ਸਰੋਵਰ ਬੌਲੀਆਂ ਖੂਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੀ ਸੰਪਾਦਨਾ ਆਦ ਸ਼ਾਮਿਲ ਸਨ ਗੁਰੂ ਜੀ ਦੇ ਵਾਧਰੇ ਹੇ ਪ੍ਰਤਾਪ ਨੂੰ ਬਰਦਾਸ਼ਤ ਕਰਨਾ ਮੁਗਲ ਹਾਕਮਾਂ ਲਈ ਬਹੁਤ ਔਖਾ ਸੀ ਆਖਰ ਜਹਾਂਗੀਰ ਨੇ ਗੁਰੂ ਸਾਹਿਬ ਜੀ ਨੂੰ ਗ੍ਰਿਫਤਾਰ ਕਰਵਾ ਕੇ ਕਈ ਤਰ੍ਹਾਂ ਦੇ ਤਸੀਹੇ ਦਿੱਤੇ। ਜ਼ਾਲਮਾਂ ਵੱਲੋਂ ਤੇਜ਼ ਗਰਮੀ ਵਿੱਚ ਗੁਰੂ ਸਾਹਿਬ ਜੀ ਨੂੰ ਤਤੀ ਤਵੀਤੇ ਬਿਠਾ ਕੇ ਪਾਵਨ ਸੀਸੇ ਤੱਤੀ ਰੇਤਾ ਪਾਈ ਗਈ। ਤਸੀਹਿਆਂ ਨੂੰ ਸਹਜਤਾ ਵਿੱਚ ਸਹਾਰਦਿਆਂ ਅਕਾਲ ਪੁਰਖ ਦਾ ਭਾਣਾ ਮੰਨ ਕੇ ਗੁਰੂ ਸਾਹਿਬ ਜੀ ਅਡੋਰ ਰਹੇ। ਇਸ ਤਰ੍ਹਾਂ ਕਈ ਤਸੀਹੇ ਦੇਣ ਤੋਂ ਬਾਅਦ ਮੁਗਲ ਹਾਕਮ ਜਹਾਂਗੀਰ ਨੇ 17 ਦੀ ਚਾਰ ਸੰਮਤ 1663 ਮੁਤਾਬਿਕ ਸਾਲ 1626 ਵਿੱਚ ਗੁਰੂ ਸਾਹਿਬ ਜੀ ਨੂੰ ਸ਼ਹੀਦ ਕਰਵਾ ਦਿੱਤਾ। ਪੰਚਮ ਪਾਸ਼ਾ ਜੀ ਦੀ ਸ਼ਹਾਦਤ ਸਾਡੇ ਲਈ ਮਾਰਗਦਰਸ਼ਨ ਹੈ ਜੋ ਧਰਮ ਦੇ ਸੁਨਹਿਰੀ ਅਸੂਲਾ ਦੀ ਖਾਤਰ ਜ਼ਬਰ ਜੁਲੰਦ ਦੇ ਟੱਕਰੇ ਲਈ ਸਦਾ ਤਿਆਰ ਰਹਿਣ ਦੀ ਪ੍ਰੇਰਣਾ ਦਿੰਦੀ ਹੈ।